ਕਹਿੰਦੇ ਜੱਗੀ ਐਗਰੀਕਲਚਰ ਵਰਕਸ ਦੇ ਵਿੱਚ ਪਹੁੰਚ ਚੁੱਕੇ ਆ ਤੇ ਤੁਹਾਨੂੰ ਇੱਥੋਂ ਦੀਆਂ ਦਿਖਾਉਂਦੇ ਆ ਕਿ ਇਹ ਕੀ ਕੀ ਲੈ ਕੇ ਆਏ ਨੇ, ਤੇ ਇਹ ਮਸ਼ਹੂਰ ਵੀ ਬਹੁਤ ਨੇ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਵੱਡੀਆਂ ਤਵੀਆਂ ਕਹਿੰਦੇ ਵਾਹਣ ਦਾ ਸਿਰ ਖਿਲਾਰ ਦੇਣਗੀਆਂ। ਤੇ ਆਹ ਦੇਖੋ ਤੁਸੀਂ, ਇੰਨਾ ਕੁ ਇਹਨਾਂ ਦਾ ਡਿਸਕਾਊਂਟ ਹੈ, ਇੰਨੇ ਦੀ ਇਹ ਪੈਂਦੀ ਆ। ਮੇਲਾ ਡਿਸਕਾਊਂਟ ਦਸ ਹਜ਼ਾਰ ਆ ਤੇ ਛੱਤ ਕਿੰਨਾ ਆਹ ਸੱਤ ਲੱਖ ਸੱਠ ਹਜ਼ਾਰ। ਤੇ ਤੁਸੀਂ ਦੇਖ ਸਕਦੇ ਹੋ ਇਹ ਆ ਹਾਈਡ੍ਰੋਲਿਕ ਆ ਇਹ। ਤੇ ਤੁਸੀਂ ਆਹ ਦੇਖੋ ਵੀ ਇਹ ਵੀ ਨਵੀਆਂ ਹੀ ਆ, ਇਹ ਵੀ ਚੋਬਰ ਦੇ ਕੀ ਹਿਸਾਬ ਦਾ ਬਣਾਇਆ ਵਾ ਜੁਗਾੜ, ਤੇ ਇਹਦਾ ਵੀ ਡਿਸਕਾਊਂਟ ਦਿੱਤਾ ਹੋਇਆ ਇੰਨਾ, ਤੇ ਬੜਾ ਕੁਝ ਬਣਾਇਆ ਹੋਇਆ। ਤੇ ਇੱਧਰ ਹਲ ਵੀ ਆ, ਇਹ ਵੀ ਹਾਈਡ੍ਰੋਲਿਕ ਆ, ਇਹਦਾ ਵੀ ਦੇਖ ਸਕਦੇ ਹੋ ਤੁਸੀਂ। ਆਹ ਡਿਸਕਾਊਂਟ ਆ, ਇੰਨਾ ਰੇਟ ਆ ਇਹਦਾ। ਤੇ ਤੇ ਮਤਲਬ ਬੜੇ ਤਕੜੇ ਸੰਦ ਬਣਾਏ ਹੋਏ ਯਾਰ, ਕਮਾਲ ਹੈ। ਤੁਸੀਂ ਆਹ ਦੇਖੋ, ਆਹ ਦੇਖ ਸਕਦੇ, ਇਹਦਾ ਵੀ ਚੈੱਕ ਕਰੋ, ਇਹ ਵੀ ਇੰਨਾ, ਇਹਦੇ ਪੰਜ ਹਜ਼ਾਰ ਡਿਸਕਾਊਂਟ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਬਾਕੀ ਇਹਨਾਂ ਨਾਲ ਆਪ ਤੁਸੀਂ ਗੱਲ ਕਰ ਸਕਦੇ ਹੋ। ਤੇ ਬੜੇ ਵਧੀਆ ਲੈਵਲ ਤੇ ਸੰਦ ਬਣਾਉਂਦੇ ਆ ਇਹ, ਤੇ ਕਿਸਾਨਾਂ ਦੇ ਲਈ ਬਹੁਤ ਫਾਇਦੇਮੰਦ ਹੁੰਦੇ ਆ ਸੰਦ ਇਹਨਾਂ ਦੇ। ਆਹ ਦੇਖੋ ਜੀ, ਆਹ ਦੇਖੋ, ਇਹਦਾ ਵੀ ਡਿਸਕਾਊਂਟ ਹੈ। ਇੱਧਰ ਵੀ ਦੇਖ ਸਕਦੇ ਹੋ, ਚੱਲੀ ਜਾਂਦਾ ਸਾਰਾ ਕੁਝ, ਮਤਲਬ ਘੈਂਟ ਲੈਵਲ ਦਾ ਸਾਰਾ ਕੁਛ। ਤੇ ਨਾਇਬ ਸਿੰਘ ਸਰਪੰਚ ਉੱਪਰ ਲਿਖਿਆ ਹੋਇਆ। ਤੇ ਤਵੀਆਂ ਬਾਬੇ ਜਿਹੜਾ ਨੇ ਲੈ ਲਈਆਂ, ਟਰੈਕਟਰ ਦਾ ਇਹਨੂੰ ਵੱਡਾ ਹੀ ਖਿੱਚੂ, ਮਾੜਾ ਮੋਟਾ ਤਾਂ ਖਿੱਚਦਾ ਨਹੀਂ ਹੈਗਾ। ਆਹ ਦੇਖ ਸਕਦੇ ਹੋ, ਕਿਆ ਬਾਤ ਆ। ਆ ਗਿਆ ਸਾਰਾ ਕੁਛ ਇਹਨਾਂ ਤੇ ਦਿੱਤਾ ਹੋਇਆ, ਰੇਟ ਵਗੈਰਾ ਸਾਰਾ ਕੁਝ, ਡਿਸਕਾਊਂਟ ਵੀ ਦਿੱਤਾ ਹੋਇਆ। ਮੇਲੇ ਦਾ ਡਿਸਕਾਊਂਟ ਆ, ਸਿੱਧਾ ਜਾਓਗੇ ਪਤਾ ਨਹੀਂ ਡਿਸਕਾਊਂਟ ਕਰਨਗੇ, ਹੋ ਸਕਦਾ ਕਰਨਗੇ, ਕਰ ਐਡਾ ਤਾਂ ਹੈ ਨਹੀਂ ਗੇ ਬੰਦੇ, ਬੰਦੇ ਘੈਂਟ ਆ ਇਹ, ਤੇ ਕਰ ਸਕਦੇ ਆ ਇਹ। ਤੇ ਬਾਕੀ ਜਦੋਂ ਆਪਾਂ ਕੰਪਨੀ ਦੇ ਵਿੱਚ ਜਾਂਦੇ ਹਾਂ ਤਾਂ ਡਿਸਕਾਊਂਟ ਤਾਂ ਦਿੰਦੀ ਦਿੰਦੀ ਆ। ਤੇ ਆਹ ਵੇ, ਆਹ ਦੇਖ ਲਓ, ਇੱਧਰ ਵੇਖ ਲਓ, ਇਹ ਯਾਰ ਪੂਰਾ ਘੈਂਟ ਕੰਮ ਕੀਤਾ ਹੋਇਆ ਦੋਸਤੋ। ਜੇ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਆਹ ਦੇਖੋ ਤੁਸੀਂ, ਸਾਰੇ ਖੇਤੀ ਨਾਲ ਰਿਲੇਟਡ ਸੰਦ ਹੀ ਆ ਬਾਈ। ਹੂੰ ਆਹ ਆ ਗਿਆ ਰੋਟੇਵੇਟਰ ਆ ਗਿਆ। ਤਾਂ ਆ ਇਹਨਾਂ ਦਾ ਜੱਗੀ ਐਗਰੀਕਲਚਰ ਵਰਕਸ, ਇਹਨਾਂ ਦਾ ਇੰਸਟਾਗ੍ਰਾਮ ਫੇਸਬੁੱਕ ਆ। ਤੇ ਆਹ ਦੇਖ ਸਕਦੇ ਹੋ। ਤੇ ਬਾਬੇ ਦੇਖ ਦੇਖ ਐਂ ਹੁੰਦਾ ਵੀ ਯਾਰ ਇਹਨੂੰ ਖਿੱਚੂ ਕਿਹੜਾ, ਆ ਤਗੜੇ ਟਰੈਕਟਰ ਖਿੱਚਣਗੇ ਇਹਨੂੰ, ਪਰ ਸੰਦ ਬਹੁਤ ਤਕੜੇ ਬਣਾਉਂਦੇ ਆ ਬਾਈ ਇਹ। ਤੇ ਇਹ ਜੱਗੀ ਦੇ ਸੰਦ ਬਹੁਤ ਮਸ਼ਹੂਰ ਹੈ ਬਾਈ ਦੇ। ਆਹ ਦੇਖ ਲਓ, ਸਟਾਲ ਲੱਗੀ ਹੋਈ ਹੈ ਇਹਨਾਂ ਦੀ, ਤੇ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤੇ ਹੋਏ ਆ। ਤੇ ਜ਼ਰੂਰ ਸੰਪਰਕ ਕਰਨ ਲਈ ਆਹ ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਘੈਂਟ ਲੱਗਿਆ ਇਹਨਾਂ ਦਾ ਕੰਮ।